ਬਹੁਤ ਹੀ ਸਤਿਕਾਰਯੋਗ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਇੱਕ ਸਰਕੂਲਰ ਹੋਇਆ ਯੋਗਾ ਦਿਵਸ ਸੰਬੰਧੀ। ਕਹਿੰਦੇ ਜੀ ਯੋਗਾ 11 ਤੋਂ 1 ਵਜੇ ਬੋਰਡ ਆਡੀਟੋਰੀਅਮ ਦੇ ਵਿੱਚ ਹੋਣਾ, ਜਿਸ 'ਚ ਲਿਖ ਰਹੇ ਨੇ ਕਿ ਇਹਦਾ ਉਦੇਸ਼ ਕੀ ਆ ਕਿ ਜਿਹੜੀ ਮੈਂਟਲੀ ਸਟ੍ਰੈਸ ਆ ਉਹ ਤੋਂ ਛੁਟਕਾਰਾ ਪਾਉਣ ਲਈ, ਤਣਾਅ ਤੋਂ ਛੁਟਕਾਰਾ ਪਾਉਣ ਲਈ। ਸੋ ਇੱਥੇ ਮੈਂ ਬਤੌਰ ਜਥੇਬੰਦੀ ਦਾ ਪ੍ਰਧਾਨ ਇਹ ਗੱਲ ਸਵਾਲ ਕਰ ਰਿਹਾ ਕਿ ਜਿਹੜਾ ਤਣਾਅ ਮੁਲਾਜ਼ਮਾਂ ਤੇ ਤੁਸੀਂ ਸਟ੍ਰੈਸ ਪਾਈ ਹੋਈ ਆ ਬੋਰਡ ਮੈਨੇਜਮੈਂਟ ਨੇ, ਕਦੇ ਉਹਦੇ ਵੱਲ ਧਿਆਨ ਦਿੱਤਾ? ਡੁਪਲੀਕੇਟ, ਵੈਰੀਫਿਕੇਸ਼ਨ, ਸਰਟੀਫਿਕੇਟ ਸ਼ਾਖਾ, ਐਗਜ਼ਾਮੀਨੇਸ਼ਨ ਸ਼ਾਖਾ, ਏਪੀ ਬ੍ਰਾਂਚ, ਖੇਤਰੀ ਦਫ਼ਤਰ, ਆਦਰਸ਼ ਸਕੂਲ, ਜਿੱਥੇ ਬਹੁਤ ਵੱਡੀ ਮੁਲਾਜ਼ਮ ਦੀ ਘਾਟ ਆ, ਮੁਲਾਜ਼ਮ ਦੀ ਕਿੰਨੀ ਕੁ ਸਟ੍ਰੈਸ ਆ ਉੱਥੇ, ਕਦੇ ਇਹਦੇ ਬਾਰੇ ਤੁਸੀਂ ਜਾਣਨ ਦੀ ਕੋਸ਼ਿਸ਼ ਕਰੀ ਆ? ਨਹੀਂ, ਕਿਉਂਕਿ ਤੁਸੀਂ ਕੰਮ ਲੈਣਾ ਜਾਣਦੇ ਹੋ, ਮੁਲਾਜ਼ਮਾਂ ਦੀਆਂ ਸਮੱਸਿਆਵਾਂ, ਉਹਨਾਂ ਦੇ ਤਣਾਅ ਵੱਲ ਤੁਹਾਡਾ ਕੋਈ ਧਿਆਨ ਨਹੀਂ। ਖਾਸ ਤੌਰ ਤੇ ਬੋਰਡ ਦੇ ਸਕੱਤਰ ਨੇ ਜਿਹੜੇ, ਉਹਨਾਂ ਦਾ ਮੁਲਾਜ਼ਮਾਂ ਪ੍ਰਤੀ ਜਿਹੜਾ ਵਤੀਰਾ ਬਹੁਤ ਹੀ ਨਿੰਦਣਯੋਗ ਆ। ਜਿਹੜੇ ਮੁਲਾਜ਼ਮ ਨਿੱਜੀ ਤੌਰ ਤੇ ਉੱਥੇ ਗਏ ਨੇ, ਉਹ ਬਾਖੂਬੀ ਜਾਣਦੇ ਨੇ ਕਿ ਜਦ ਉਹ ਦਫ਼ਤਰ ਦੇ ਅੰਦਰ ਐਂਟਰ ਕਰਦੇ ਨੇ ਸਕੱਤਰ ਦਫ਼ਤਰ, ਤੇ ਜਦ ਬਾਹਰ ਆਉਂਦੇ ਨੇ, ਉਹਨਾਂ ਤੇ ਮਾਨਸਿਕ ਤਣਾਅ ਕਿੰਨਾ ਕੁ ਹੁੰਦਾ, ਉਹ ਖੁਦ ਮਹਿਸੂਸ ਕਰਦੇ ਨੇ, ਉਹ ਦੱਸ ਸਕਦੇ ਨੇ। ਖਾਸ ਤੌਰ ਤੇ ਸਾਡੀ ਇਸਤਰੀ ਕਰਮਚਾਰਨਾਂ ਨੇ ਮੈਨੂੰ ਬਹੁਤ ਬਹੁਤ ਵਾਰੀ ਗੱਲ ਕਹੀ ਆ ਕਿ ਸਾਡੀ ਬਹੁਤ ਹੀ ਜ਼ਿਆਦਾ ਉੱਥੇ ਬੇਇੱਜ਼ਤੀ, ਇਨਸਲਟ ਕੀਤੀ ਜਾਂਦੀ ਹੈ। ਮੈਂ ਇੱਥੇ ਪੁੱਛਣਾ ਚਾਹੁੰਦਾ ਬੋਰਡ ਮੈਨੇਜਮੈਂਟ ਨੂੰ ਕਿ ਜਿਹੜੀ ਰਿਸਪੈਕਟ ਆ ਉਹ ਇਕੱਲੀ ਅਧਿਕਾਰੀ ਦੀ ਹੁੰਦੀ ਆ ਕਿ ਮੁਲਾਜ਼ਮਾਂ ਦੀ ਕੋਈ ਰਿਸਪੈਕਟ ਨਹੀਂ? ਹਰ ਇੱਕ ਦੀ ਸੈਲਫ ਰਿਸਪੈਕਟ ਹੁੰਦੀ ਆ। ਪਹਿਲਾਂ ਸਾਡੀ ਇੱਜ਼ਤ ਕਰੋ, ਫਿਰ ਸਾਡੇ ਤੋਂ ਕੰਮ ਲਓ। ਅਸੀਂ ਕੰਮ ਨੂੰ ਜਵਾਬ ਨਹੀਂ ਦਿੰਦੇ, ਪਰ ਜੋ ਹਾਲਾਤ ਦਫ਼ਤਰ ਦੇ ਅੱਜ ਪੈਦਾ ਹੋ ਚੁੱਕੇ ਨੇ, ਕੋਈ ਸੁਣਵਾਈ ਨਹੀਂ ਕਿਤੇ। ਵਾਰ-ਵਾਰ ਲਿਖ ਕੇ ਦਿੱਤਾ ਜਾ ਰਿਹਾ ਕਿ ਤਰਸ ਆਧਾਰ ਦੀਆਂ ਨੌਕਰੀਆਂ ਸਾਡੀਆਂ ਬਹੁਤ ਟਾਈਮ ਤੋਂ ਪੈਂਡਿੰਗ ਨੇ, ਨੌਕਰੀਆਂ ਦੇ ਦਿਓ। ਸਾਡੇ 'ਚ ਬਹੁਤ ਵੱਡੀ ਸਟਾਫ ਦੀ ਘਾਟ ਆ, ਉਹ ਸਟਾਫ ਪੂਰਾ ਕਰ ਦਿਓ ਸਾਡਾ, ਪਰ ਇਹਦੇ ਵੱਲ ਕੋਈ ਧਿਆਨ ਨਹੀਂ। ਸਕੱਤਰ ਵੱਲੋਂ ਇੱਕੋ ਹੀ ਦਬਕਾ, ਜਿੰਨੇ ਬੰਦੇ ਨੇ ਇੰਨੇ ਤੋਂ ਕੰਮ ਲਓ, ਸਟਾਫ ਨਹੀਂ ਮਿਲਣਾ, ਤੁਹਾਡੇ ਕੋਲੇ ਵੱਧ ਆ। ਸੋ ਕੰਮ ਦੇ ਆਧਾਰ ਤੇ ਵੰਡ ਨਹੀਂ ਕੀਤੀ ਹੋਈ। ਜਦੋਂ ਪੋਸਟਾਂ ਖਤਮ ਕਰੀਆਂ ਸੀ, ਉਦੋਂ ਕੰਮ ਦੇ ਆਧਾਰ ਤੇ ਪੋਸਟਾਂ ਖਤਮ ਨਹੀਂ ਸੀ ਹੋਈਆਂ। ਉਦੋਂ ਇੱਕ ਸਾਡੇ ਤੇ ਕੁਹਾੜਾ ਚੱਲੇ 2017 ਤੇ 2020 ਚ, ਉਹਦੇ ਲਈ ਜ਼ਿੰਮੇਵਾਰ ਕੌਣ ਆ, ਇਹ ਸਾਰੇ ਮੁਲਾਜ਼ਮ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਅੱਜ ਉਹ ਚੀਜ਼ ਦਾ ਨਤੀਜਾ ਅਸੀਂ ਭੁਗਤ ਰਹੇ ਹਾਂ। ਸੋ ਸਾਥੀਓ, ਮੈਂ ਬਹੁਤੀ ਲੰਮੀ ਗੱਲ ਨਹੀਂ ਕਰਨੀ। ਅਗਲੀਆਂ ਗੱਲਾਂ ਜੋ ਮੁਸ਼ਕਲਾਂ ਬੋਰਡ ਦੀਆਂ ਨੇ, ਉਹ ਆਪਾਂ ਅਗਲੀ ਵੀਡੀਓ 'ਚ ਸਾਂਝੀ ਕਰਾਂਗੇ। ਉਹ ਤਣਾਅ ਸਾਡਾ ਘਟਾਉਣਾ ਚਾਹੁੰਦੇ ਨੇ, ਪਰ ਜਦੋਂ ਰਿਜ਼ਲਟ ਤਿਆਰ ਕੀਤਾ ਸਾਡੀ ਪ੍ਰੀਖਿਆ ਸ਼ਾਖਾਵਾਂ ਦੇ ਮੁਲਾਜ਼ਮਾਂ ਨੇ, ਅਧਿਕਾਰੀਆਂ ਨੇ, ਉਦੋਂ ਦਿਨ ਰਾਤ ਮਿਹਨਤ ਕਰੀ। ਮੁਲਾਜ਼ਮ ਕਲਾਸ 4 ਤੋਂ ਲੈ ਕੇ ਕਲਾਸ 2 ਤੱਕ, ਕਲਾਸ 1 ਤੱਕ ਟਰੱਕਾਂ ਤੇ ਚੜ੍ਹੇ ਨੇ। ਉਹਨਾਂ ਦੇ ਨਤੀਜੇ ਆਉਣ ਤੇ ਕੋਈ ਉਹਨਾਂ ਦੀ ਸ਼ਾਬਾਸ਼ੀ, ਉਹਨਾਂ ਨੂੰ ਕੁਛ ਨਹੀਂ ਮਿਲਿਆ, ਪਰ ਕੁਛ ਕੁ ਚੰਦ ਕੁ ਅਧਿਕਾਰੀਆਂ ਨੇ ਆਪਦੀ ਟੀਮ ਬੁਲਾ ਕੇ ਉੱਥੇ ਲੰਚ ਦੀ ਪਾਰਟੀ ਕਰੀ। ਕੀ ਗੱਲ, ਉੱਥੇ ਵਿਤਕਰਾ ਕਿਉਂ? ਮੁਲਾਜ਼ਮ ਨੇ ਕੰਮ ਕੀਤਾ, ਮੁਲਾਜ਼ਮ ਦੀ ਕਿਉਂ ਨਹੀਂ ਉੱਥੇ ਕੋਈ ਇੱਜ਼ਤ ਮਾਣ ਹੋ ਸਕਿਆ? ਸੋ ਇਹ ਸਭ ਡਰਾਮੇ ਨੇ ਯੋਗਾ ਯੂਗਾ ਦੇ। ਮੈਂ ਬਤੌਰ ਪ੍ਰਧਾਨ ਪੰਜਾਬ ਸਕੂਲ ਸਿੱਖਿਆ ਬੋਰਡ ਕਰਮਚਾਰੀ ਐਸੋਸੀਏਸ਼ਨ ਇਸ ਯੋਗਾ ਦਿਵਸ ਦਾ ਬਾਈਕਾਟ ਕਰਦਾ ਤੇ ਜਿਹੜੇ ਮੁਲਾਜ਼ਮ ਸਾਥੀ ਬੋਰਡ ਦਾ ਭਲਾ ਚਾਹੁੰਦੇ ਨੇ, ਮੇਰਾ ਸਾਥ ਦੇਣਾ ਚਾਹੁੰਦੇ ਨੇ, ਮੇਰਾ ਮਤਲਬ ਕਿ ਬੋਰਡ ਦੇ ਪ੍ਰਧਾਨ ਦਾ, ਨਾ ਕਿ ਪ੍ਰਵਿੰਦਰ ਖੰਗੂੜੇ ਦਾ, ਬੋਰਡ ਦੇ ਪ੍ਰਧਾਨ ਦਾ ਸਾਥ ਦਿਓ। ਤੁਹਾਡੇ ਲਈ ਖੜ੍ਹਾ ਸੀ, ਖੜ੍ਹਾ ਹਾਂ ਤੇ ਖੜ੍ਹਾ ਰਹੂੰਗਾ। ਯੋਗਾ ਦਿਵਸ ਦਾ ਟੋਟਲੀ ਬਾਈਕਾਟ ਆ। ਆਪਾਂ ਨੇ ਕਿਸੇ ਨੇ 11 ਤੋਂ 1 ਉੱਥੇ ਆਡੀਟੋਰੀਅਮ ਨਹੀਂ ਜਾਣਾ ਅੱਜ। ਆਪਦੀਆਂ ਸੀਟਾਂ ਤੇ ਬੈਠ ਕੇ ਕੰਮ ਕਰੋ। ਜਦ ਤੱਕ ਮੈਨੇਜਮੈਂਟ ਸਾਡੀਆਂ ਮੁਸ਼ਕਲਾਂ ਦਾ ਕੋਈ ਠੋਸ ਹੱਲ ਨਹੀਂ ਕੱਢਦੀ, ਉਦੋਂ ਤੱਕ ਅਸੀਂ ਇਹਨਾਂ ਦੇ ਫੰਕਸ਼ਨ ਦਾ ਇਸੇ ਤਰ੍ਹਾਂ ਬਾਈਕਾਟ ਕਰਦੇ ਰਹਾਂਗੇ। ਧੰਨਵਾਦ ਸਾਥੀਓ।